ਜਿਹੜਾ ਮਿੱਟੀ ਵਾਲੇ ਗੱਡੀ ਲੈ ਕੇ ਆਉਂਦਾ, ਉਹ ਮੁੰਡੇ ਦਾ ਝੋਨਾ ਆ, ਜਿੰਨਾ ਪੱਕਾ ਆ ਸਾਰਾ, ਉਹਦਾ ਇਹ ਝੋਨਾ ਦਾ। ਬਾਸਮਤੀ ਵੱਢਣ ਵਾਲੀ ਹੋਈ।
ਉਹ ਬਣਾਉਂਦਾ ਇਹਨੂੰ।
ਤੂੜੀ ਬੜੀ
ਆਹ ਦਰਿਆ ਆ ਗਿਆ ਬਾਈ ਸਾਹਮਣੇ, ਉਹ ਬਿਆਸ ਦਰਿਆ। ਆਹ ਸਾਰਾ ਦਰਿਆ ਹੈ, ਦਰਿਆ ਦੇ ਕੰਢੇ ਵਾਲਾ ਏਰੀਆ ਸਾਰਾ ਇਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਵਾਹਿਗੁਰੂ ਦਾ ਧੰਨਵਾਦ ਕਰਦਾ ਤੇ ਬਾਈ ਸੁਖਜਿੰਦਰ ਲੋਪੋ ਦਾ ਵੀ ਧੰਨਵਾਦ ਕਰਦਾ। ਇੱਕ ਬਾਈ ਦੀ ਨਾ ਵੀਡੀਓ ਛੋਟੀ ਜਿਹੀ ਦੇਖ ਕੇ ਲਗਾਤਾਰ 3-4 ਦਿਨ ਹੋ ਗਏ ਸੇਵਾ ਆ ਰਹੀ ਹੈ। ਬਰਨਾਲੇ ਤੋਂ, ਮੋਗੇ ਤੋਂ, ਜੀਰੇ ਤੋਂ, ਤਰਨ ਤਾਰਨ ਤੋਂ, ਲੁਧਿਆਣੇ ਤੋਂ, ਤੇ ਜਿੱਦਾਂ ਨਾ ਕਾਫਲਾ ਵੱਧਦਾ ਜਾ ਰਿਹਾ ਪਿਆ। ਅੱਜ ਬਾਈ ਹੋਰੀ ਆਏ ਨੇ ਹਰਿਆਣੇ ਤੋਂ, ਪਿੰਡ ਸਾਧਨਵਾਸ, ਜ਼ਿਲ੍ਹਾ ਫਤਿਹਾਬਾਦ। ਤੇ ਮੈਂ ਬਾਈਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਉਸ ਵਾਹਿਗੁਰੂ ਦਾ ਵੀ ਸ਼ੁਕਰ ਕਰਦਾ ਜੋ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਥ ਦੇਂਦੇ ਨੇ। ਪਰਮਾਤਮਾ ਨੂੰ ਅੱਗੇ ਅਰਦਾਸ ਕਰਦਾ ਕਿ ਬਾਈਆਂ ਨੂੰ ਚੜ੍ਹਦੀ ਕਲਾ ਰੱਖੇ ਤੇ ਬਾਈ ਇਦਾਂ ਹੀ ਦਿਨ ਦੁਗਣੀ ਰਾਤ ਤਰੱਕੀ ਕਰਨ। ਮੈਂ ਨਾ ਉਸ ਵਾਹਿਗੁਰੂ ਅੱਗੇ ਇਹ ਵੀ ਅਰਦਾਸ ਕਰਦਾ ਕਿ ਅੱਜ ਦੁੱਖ ਦੀ ਘੜੀ, ਹੜ੍ਹ ਪੀੜਤ ਜਿਹੜੇ ਜ਼ਰੂਰਤਮੰਦ ਲੋਕ ਨੇ, ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ, ਕਿਉਂਕਿ ਜਦੋਂ ਔਖਾ ਟਾਈਮ ਆ ਜਾਂਦਾ, ਉਹ ਇਨਸਾਨ ਹੀ ਜਾਣਦਾ ਜਾਂ ਇਦਾਂ ਦੇ ਦਾਨੀ ਸੱਜਣ ਜਾਣਦੇ ਨੇ। ਮੈਂ ਆਪਣੇ ਨਗਰ ਵੱਲੋਂ ਜਾਂ ਆਪਣੇ ਇਲਾਕੇ ਵੱਲੋਂ ਬਾਈਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ ਤੇ ਬਾਈ ਸੁਖਜਿੰਦਰ ਲੋਪੋ ਦਾ ਵੀ ਧੰਨਵਾਦ ਕਰਦਾ। ਤੇ ਮੈਂ ਇਹ ਕਹਿਣਾ ਕਿ ਥੋੜ੍ਹਾ ਥੋੜ੍ਹਾ ਦਸਵੰਧ ਦੇ ਨਾਲ ਬਹੁਤ ਕੁਛ ਇੱਥੇ ਪਰਮਾਤਮਾ ਦੀ ਬੜੀ ਲੀਲਾ ਹੋ ਰਹੀ ਹੈ। ਤੇ ਬਾਈ ਹੋਰੀ ਜਿੱਦਾਂ ਅੱਜ ਅਸੀਂ ਨਾ ਬਟਾਲੇ ਤੋਂ ਲੈ ਕੇ ਇਹ ਬਾਈ ਆ ਰਿਹਾ ਹਰਦੀਪ ਮਾਨਸੇ ਤੋਂ ਸੇਵਾ ਲੈ ਕੇ, ਚਾਰ ਟਰਾਲੀਆਂ ਅਚਾਰ ਦੀਆਂ। ਅਸੀਂ ਬਟਾਲਾ, ਚੱਕੋ ਕੀ ਮੰਡ, ਦੂਧਪੁਰ, ਰਾਪੁਰ ਰਾਈਆਂ, ਹਬੀਬਵਾਲ, ਇਬਰਾਹੀਮਵਾਲ, ਕੂਕੇ ਮੰਡ ਤੱਕ ਇਹ ਸੇਵਾ ਮਤਲਬ ਪਹੁੰਚਦੀ ਕਰਨੀ ਛੇਆਂ ਸੱਤਾਂ ਪਿੰਡਾਂ ਤੱਕ। ਤੇ ਬਾਈ ਹੋਰੀ ਦੋ ਟਰਾਲੀਆਂ ਲੈ ਕੇ ਆਏ ਨੇ, ਇੱਕ ਟਰਾਲੀ 'ਚ ਰਾਸ਼ਨ ਹੈ ਤੇ ਇੱਕ ਟਰਾਲੀ 'ਚ 150 ਕੁਇੰਟਲ ਅਚਾਰ ਹੈ। ਮੈਂ ਬਾਈਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਤੇ ਵਾਹਿਗੁਰੂ ਦਾ ਵੀ ਸ਼ੁਕਰ ਕਰਦਾ ਕਿ ਉਹ ਇਸ ਸੇਵਾ ਨੂੰ ਸਾਡੇ ਹਿੱਸੇ ਪਾਇਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਬਾਈਆਂ ਨੂੰ ਕਹਾਂਗਾ ਕਿ ਉਹ 2 ਮਿੰਟ ਆਪਣਾ